ਹਾਂਜੀ, ਹਾਜ਼ਰ ਹੋਈ ਰਾਣੀ ਦੀ ਕਹਾਣੀ ਦੇ ਵਿੱਚ। ਮੈਂ ਆਪਦੇ ਰੱਬ ਵਰਗੇ ਸਰੋਤਿਆਂ ਦਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦੀ ਹਾਂ, ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ। ਤੇ ਅੱਜ ਆਪਾਂ ਕਹਾਣੀ ਤੇ ਗੱਲ ਕਰੀਏ ਵੀ ਜਿਹੜੀ ਅਸੀਂ ਜਿਹੜੀ ਲਾਈਫ ਆ ਚੰਗੀ, ਉਹਨੂੰ ਅਸੀਂ ਕੁਆਲਿਟੀ ਆਫ ਲਾਈਫ ਕਿਸ ਤਰ੍ਹਾਂ ਕਹਿ ਸਕਦੇ ਹਾਂ। ਜਿਹੜੀ ਸਾਡੀ ਜ਼ਿੰਦਗੀ ਆ, ਉਹਦੇ ਤੇ ਉਹੀ ਸਾਡੀ ਸਾਰੀ ਇਨਵੈਸਟਮੈਂਟ ਹੈਗੀ ਆ। ਜੇ ਅਸੀਂ ਸੋਚੀਏ, ਜਾਂ ਕਈ ਵਾਰੀ ਅਸੀਂ ਆਪਾਂ ਕੁਦਰਤ ਵੱਲੋਂ ਮਨ ਵਿੱਚ ਖਿਆਲ ਹੁੰਦਾ ਜਿਹੜੇ ਪੈਸੇ ਆ ਉਹ ਸਾਡੀ ਇਨਵੈਸਟਮੈਂਟ ਨਹੀਂ, ਸਿਹਤ ਆ ਇੱਕ, ਤੁਹਾਡੇ ਜਿਹੜੇ ਬੱਚੇ ਆ ਉਹ ਆ, ਉਹ ਸਾਰਿਆਂ ਤੋਂ ਵੱਡੀ ਸਾਡੀ ਪ੍ਰੋਪਰਟੀ ਆ, ਸਾਰਿਆਂ ਤੋਂ ਵੱਡੀ ਸਾਡੀ ਇਨਵੈਸਟਮੈਂਟ ਆ। ਅਤੇ ਇਹਨੂੰ ਅਸੀਂ, ਇਹ ਚੀਜ਼ਾਂ ਨੂੰ ਅਸੀਂ ਕਿੱਦਾਂ ਸੰਭਾਲ ਕੇ ਰੱਖੀਏ। ਸਿਹਤ ਆ, ਹੁਣ ਅਸੀਂ ਪਹਿਲਾਂ ਦੇ ਵਿੱਚ ਲੋਕ ਚਲੋ ਕੰਮ ਕਿਹੋ ਜਿਹਾ ਸੀਗਾ, ਤਕੜਾ ਕੰਮ ਹੁੰਦਾ ਸੀਗਾ, ਜ਼ੋਰ ਵਾਲਾ ਹੁੰਦਾ ਸੀ ਅਤੇ ਉਹਦੇ ਨਾਲ ਉਹਨਾਂ ਦੀਆਂ ਸਿਹਤਾਂ ਠੀਕ ਸੀ, ਖੁਰਾਕਾਂ ਠੀਕ ਸੀਗੀਆਂ। ਜਿਹੜੀ ਅੱਜ ਕੱਲ੍ਹ ਦੀਆਂ ਸਿਹਤਾਂ ਵਾ, ਉਹਨਾਂ ਦੇ ਵਿੱਚ ਇੱਕ ਤਾਂ ਕੰਮ ਨਹੀਂ ਹੈਗੇ, ਇੰਨੇ ਜ਼ੋਰ ਦੇ ਨਹੀਂ ਹੈਗੇ, ਬਸ ਉੱਤੋਂ ਉੱਤੋਂ ਤੁਸੀਂ ਥੋੜ੍ਹਾ ਥੋੜ੍ਹਾ ਬੋਡੀ 'ਚ ਹਿੱਲੀ ਜਾਂਦੀ ਆ, ਕੋਈ ਤੁਹਾਡੀ ਹਾਰਟ ਦੀ ਕਿਸੇ ਚੀਜ਼ ਦੀ ਕੋਈ ਵੀ ਕੋਈ ਐਕਸਰਸਾਈਜ਼ ਸਾਡੀ ਨਹੀਂ ਹੁੰਦੀ। ਇਹਦੇ ਵਾਸਤੇ ਅਸੀਂ ਹੁਣ ਕੀ ਕਰ ਸਕਦੇ ਹਾਂ ਵੀ ਜਿਹੜੇ ਹੁਣ ਮੁਲਕ ਆ ਜਾਂ ਇੱਥੇ ਬਾਹਰਲੇ ਮੁਲਕ ਆ, ਇੰਗਲੈਂਡ 'ਚ ਆ, ਅਮਰੀਕਾ ਕਿਤੇ ਵੀ ਆ, ਉੱਥੇ ਸਾਰੇ ਕੰਮ ਹੀ ਇੱਦਾਂ ਦੇ ਆ। ਪਰ ਹੁਣ ਦੇਖੋ ਪਿੰਡਾਂ ਦੇ ਵਿੱਚ ਵੀ ਇਹੋ ਜਿਹਾ ਸਾਰਾ ਕੁਛ ਇੱਦਾਂ ਦਾ ਹੋ ਗਿਆ। ਕਿਉਂ ਸਾਰੇ ਲੋਕ ਆ ਜਿਹੜੀ ਇੰਨੀ ਯੰਗ ਜਿਹੀ ਉਮਰ ਦੇ ਵਿੱਚ ਉਹ ਕਹਿੰਦੇ ਜੀ ਸਾਡਾ ਬੀ ਪੀ ਵੱਧ ਗਿਆ। ਮੈਨੂੰ ਤਾਂ ਬੀ ਪੀ ਦੀ ਫੋਮ ਦਾ ਹੀ ਨਹੀਂ ਪਤਾ ਸੀਗਾ। ਜਿੱਥੇ ਜਾਵਾਂ ਉਹ ਕਰਨ, ਭੂਆ ਜੀ ਸਾਡਾ ਬੀ ਪੀ ਵੱਧ ਗਿਆ। ਹੈਂ ਬੀ ਪੀ? ਫਿਰ ਮੈਂ ਕਿਹਾ, ਉਹਨਾਂ ਨੇ ਕਹਿਣਾ ਇਹ ਬਾਹਰੋਂ ਆਈ ਹੈ, ਇਹਨੂੰ ਕੁਛ ਪਤਾ ਨਹੀਂ ਗਾ। ਪਰ ਇੱਥੇ ਵੀ ਮੈਂ ਫਿਰ ਇੱਕ ਨੂੰ ਪੁੱਛ ਹੀ ਲਿਆ, ਮੈਂ ਕਿਹਾ ਤੁਸੀਂ ਬੀ ਪੀ ਕਿਹਨੂੰ ਕਹਿੰਦੇ ਆ? ਕਹਿੰਦੀ ਜੀ ਬਲੱਡ ਪ੍ਰੈਸ਼ਰ। ਮੈਂ ਕਿਹਾ ਅੱਛਾ। ਉਹ ਕਹਿੰਦੀ ਸ਼ੋਰਟ ਫੋਮ ਆ। ਮੈਂ ਕਿਹਾ ਅੱਛਾ, ਵਾਈ ਵੈਰੀ ਕਲੈਵਰ। ਮੈਂ ਕਿਹਾ ਤੁਸੀਂ ਤਾਂ ਸਾਰੀਆਂ ਬੀ ਪੀ ਕਰਕੇ ਬੈਠੀਆਂ ਵਾ। ਕਰਨਾ ਕੀ ਆ, ਕੰਮ ਜਿਹੜਾ ਘਰ ਦੇ ਆ ਉਹ ਉੱਥੇ ਹੁਣ ਸਾਰਿਆਂ ਨੇ ਰੀਸੋ ਰੀਸ ਵੀ ਸਾਡਾ ਸਟੈਂਡਰਡ ਨਾ ਘੱਟ ਹੋਵੇ ਅਤੇ ਪਰ ਅਸੀਂ ਹੈ ਨਾ ਵੀ ਇੱਥੇ ਆਪਦੇ ਕੰਮ ਕਰਨ ਵਾਲੇ ਰੱਖੀਏ। ਤੁਰਨ ਦਾ ਬਹੁਤ ਘਟਿਆ ਹੋਇਆ ਵਾ। ਉੱਦਾਂ ਤਾਂ ਜਾਂਦੀਆਂ ਲੇਡੀਜ਼ ਹੁਣ ਪਿੰਡਾਂ ਦੇ ਵਿੱਚ ਤੁਰਨ ਤਾਂ ਜਾਂਦੀਆਂ ਵਾ, ਪਰ ਜਿਹੜੀ ਉਹ ਕੰਮ ਹੁੰਦੇ ਸੀ ਆਪਣੇ ਫਿਜ਼ੀਕਲੀ, ਉੱਥੇ ਹੁਣ ਦੇਖੋ ਪੱਠੇ ਕੁਤਰਦੇ ਸੀ, ਫਿਰ ਮੱਝਾਂ ਨੂੰ ਪਾਣੀ ਪਿਆਉਣਾ, ਫਿਰ ਕੂੜਾ ਜਿਹੜਾ ਤੁਸੀਂ ਵਿਹੜੇ ਹੁੰਦੇ ਸੀਗੇ ਉਹਨਾਂ ਨੂੰ ਛਿੜਕ ਕੇ ਸੁੰਬਰਨਾ ਕੋਡੇ ਹੋ ਕੇ, ਅਤੇ ਉਹ ਜਿਹੜੀ ਮਿੱਟੀ ਸੀਗੀ ਉਹਦੇ ਵਿੱਚ ਵੀ ਚੰਗੇ ਜਿਹੜੇ ਹੈਗੇ ਆ ਸਾਡੀ ਇਮਿਊਨਿਟੀ ਵਾਸਤੇ ਬਹੁਤ ਵਧੀਆ ਚੀਜ਼ ਹੁੰਦੀ ਹੈ ਨਾ। ਹੁਣ ਇੱਥੇ ਗੋਰੇ ਵੀ ਪ੍ਰੂਵ ਕਰਦੇ ਆ, ਉਹ ਵੀ ਕਹਿੰਦੇ ਆ ਵੀ ਚਲੋ ਜੇ ਇਸ ਤਰ੍ਹਾਂ ਦੀ ਇਹ ਚੀਜ਼ ਬਈ ਠੀਕ ਹੈਗੀ ਆ। ਪਰ ਉਦੋਂ ਮੈਂ ਦੇਖਦੀ ਸੀ ਕਿ ਲੇਡੀਜ਼ ਪ੍ਰੈਗਨੈਂਟ ਹੁੰਦੀਆਂ ਸੀ, ਉਹ ਫਿਰ ਕਹਿੰਦੀਆਂ ਸੀਗੀਆਂ ਸਾਡਾ ਤਾਂ ਮਿੱਟੀ ਖਾਣ ਨੂੰ ਬਹੁਤ ਜੀਅ ਕਰਦਾ। ਮੇਰੀ ਸੀਗੀ ਤਾਜ ਦੀ ਲੜਕੀ, ਉਹਨੇ ਬਸ ਖੋਦ ਖੋਦ ਕੇ ਇੱਕ ਨਾ ਉੱਥੇ ਕੰਧਾਂ ਦੇ ਵਿੱਚੋਂ ਮਿੱਟੀ ਜਿਹੀ ਖਾਈ ਜਾਣੀ ਅਤੇ ਕਹਿੰਦੇ ਜੀਅ ਕਰਦਾ ਹੁੰਦਾ ਗਾ। ਅੱਛਾ, ਮੈਂ ਕਿਹਾ ਚਲ ਠੀਕ ਆ, ਸਾਨੂੰ ਤਾਂ ਇੱਥੇ ਨਹੀਂ ਮਿਲੀ ਗੀ, ਅਸੀਂ ਖਾਧੀ ਨਹੀਂ ਗੀ। ਪਰ ਜਿਹੜੀ ਹੁਣ ਆ, ਹੁਣ ਸਾਨੂੰ ਖੁਰਾਕਾਂ ਦੇਖੋ ਕਿੱਦਾਂ ਦੀਆਂ, ਵਿਚਾਰੇ ਜਿਹੜੀ ਛੋਟੀ ਪਨੀਰੀ ਆ ਸਾਡੀ, ਉਹਨਾਂ ਦਾ ਪਤਾ ਨਹੀਂ ਕੀ ਬਣਨਾ। ਉਹ ਖੁਰਾਕਾਂ ਦੇ ਵਿੱਚ ਕੀ ਆ, ਸਪਰੇਆਂ ਕਿੰਨੀਆਂ ਵਾ, ਉਹ ਫੂਡ ਆ, ਪਰ ਦੇਖਣ ਨੂੰ ਉਹ ਫੂਡ ਕਿਤੇ ਹੀ ਚੰਗੇ ਲੱਗਦੇ ਆ, ਅੱਖਾਂ ਨੂੰ ਇੰਨੇ ਵਧੀਆ ਲੱਗਦੇ ਆ।
ਅਤੇ ਜਿਹੜੇ ਬੱਚੇ ਆ ਹੁਣ ਉੱਦਾਂ ਤਾਂ ਇਹ ਜਿਹੜੇ ਯੰਗ ਜਨਰੇਸ਼ਨ ਆ ਬਹੁਤ ਅਗਾਂਹ ਐਡਵਾਂਸ ਆ ਸਾਡੇ ਨਾਲ ਵੀ। ਅਸੀਂ ਤਾਂ ਫਿਰ ਵੀ ਹਜੇ ਕਹਿ ਦਿੰਦੇ ਹਾਂ ਚੱਲ ਕੋਈ ਨਹੀਂ ਵੀ ਖਾ ਲੈਂਦੇ ਹਾਂ, ਸੇਵੀਆਂ ਖਾ ਲੈਂਦੇ ਹਾਂ, ਪ੍ਰਸ਼ਾਦ ਖਾ ਲੈਂਦੇ ਹਾਂ, ਮਿੱਠਾ ਖਾ ਲੈਂਦੇ ਹਾਂ, ਪਰ ਉਹ ਫਿਰ ਵੀ ਇਹ ਚੀਜ਼ਾਂ ਤੋਂ ਆਪਦੇ ਮੂੰਹ ਨੂੰ ਬੜਾ ਬੰਨ੍ਹਦੇ ਆ ਵੀ ਅਸੀਂ ਨਹੀਂ ਖਾਣਾ, ਅਸੀਂ ਚਿੱਟਾ ਆਟਾ ਨਹੀਂ ਖਾਣਾ, ਕਣਕ ਦੀ ਰੋਟੀ ਨਹੀਂ ਖਾਣੀ ਗੀ, ਅਸੀਂ ਹੋਲ ਵੀਟ ਖਾਣਾ ਵਾ। ਹੋਲ ਵੀਟ ਹੁਣ ਸਾਨੂੰ ਮੈਨੂੰ ਨਹੀਂ ਹਜ਼ਮ ਹੁੰਦਾ ਗਾ ਵੀ ਇਹ ਸਾਰਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ ਗੀ। ਅਸੀਂ ਪੀਂਦੇ ਹਾਂ ਦਹੀਂ ਖਾਣਾ, ਲੱਸੀ ਪੀਣੀ, ਸਾਗ ਖਾਣਾ, ਹੈ ਨਾ, ਇੱਦਾਂ ਦੀਆਂ ਚੀਜ਼ਾਂ ਸਾਡੀ ਖੁਰਾਕ ਅੰਦਰ ਸਾਡੇ ਚੀਜ਼ ਹਜੇ ਹੈਗੀ ਆ। ਅਤੇ ਹੁਣ ਇਹ ਬੱਚਿਆਂ ਨੂੰ ਆਪਾਂ ਅਸੀਂ ਦੱਸਾਂਗੇ ਵੀ ਆਹ ਚੀਜ਼ਾਂ ਇਸ ਤਰ੍ਹਾਂ ਚੰਗੀਆਂ ਵਾ, ਇਹ ਠੀਕ ਆ, ਇਹ ਸਾਡੀ ਸਿਹਤ ਨੂੰ ਬਹੁਤ ਮਦਦ ਕਰਦੀਆਂ ਵਾ। ਇਹ ਸਾਡੀ ਕੁਆਲਿਟੀ ਆਫ ਲਾਈਫ ਆ। ਕੁਆਲਿਟੀ ਆਫ ਲਾਈਫ ਤਾਂ ਹੀ ਆ ਜੇ ਅਸੀਂ ਆਪਣੇ ਆਪ ਦੇ ਵਿੱਚ ਤੁਰੇ ਫਿਰਦੇ ਹਾਂ, ਐਕਟਿਵ ਆ, ਸਾਡੀ ਅਜੇ ਜਿਹੜੀ ਸੋਚ ਆ ਉਹ ਠੀਕ ਆ, ਅਸੀਂ ਆਪਣੇ ਆਪ ਨੂੰ ਪਛਾਣਦੇ ਹਾਂ। ਨਹੀਂ ਤਾਂ ਹੁਣ ਕੋਈ ਟਾਈਮ ਇਹੋ ਜਿਹਾ ਹੀ ਆ ਜਾਂਦਾ ਵੀ ਕਿੰਨੇ ਵਿਚਾਰੇ ਕਈ ਯੰਗ ਹੁੰਦੇ ਆ, ਉਹਨਾਂ ਨੂੰ ਇੰਨਾ ਡਿਪਰੈਸ਼ਨ ਬੈਡ ਹੁੰਦਾ ਕਿ ਉਹ ਸਟ੍ਰੈਸ ਨਹੀਂ ਸਹਿ ਸਕਦੇ। ਜਿਹੜੀ ਆਪਣੀ ਜਨਰੇਸ਼ਨ ਆ ਫਿਰ ਵੀ ਅਸੀਂ ਸਟ੍ਰੈਸ ਜੇ ਹੁੰਦਾ ਅਸੀਂ ਕਿਸੇ ਨਾ ਕਿਸੇ ਤਰੀਕੇ ਜਾਂ ਇਹ ਮੰਨ ਲਓ ਵੀ ਵਾਹਿਗੁਰੂ ਦਾ ਨਾਂ ਲੈਣ 'ਤੇ ਉਹਦੇ ਨਾਲ ਸਾਡੇ 'ਚ ਬਰਕਤ ਪੈਂਦੀ ਆ, ਅਸੀਂ ਉਸ ਪਾਸੇ ਧਿਆਨ ਲਾ ਲੈਂਦੇ ਹਾਂ। ਉੱਧਰਲੇ ਸਾਡੇ ਗੁਰੂ ਗ੍ਰੰਥ ਸਾਹਿਬ 'ਚ ਸਾਰਾ ਕੁਛ ਸਾਡੇ ਫਿਕਰਾਂ ਦਾ, ਚਿੰਤਾ ਜੋ ਵੀ ਹੈਗੇ ਆ, ਅਸੀਂ ਉੱਧਰੋਂ ਉੱਧਰ ਨੂੰ ਦੇਖ ਲਈਏ ਜਾਂ ਅਸੀਂ ਧਿਆਨ ਕਰਦੇ ਹਾਂ ਵੀ ਸਾਡੇ ਗੁਰੂਆਂ 'ਤੇ ਵੀ ਕਿੰਨਾ ਕੁਛ ਹੋਇਆ ਵਾ। ਸੋ ਇਸ ਤਰ੍ਹਾਂ ਦੀਆਂ ਕਈ ਗੱਲਾਂ ਵਾ, ਉਹਨਾਂ ਨਾਲ ਸਾਡੀ ਕੁਆਲਿਟੀ ਆਫ ਲਾਈਫ ਆ ਜਿਹੜੀ ਉਹ ਵਧੀਆ ਅਸ ਹੋ ਸਕਦੀ ਹੈ ਅਤੇ ਵਧੀਆ ਆਪਾਂ ਨੂੰ ਰੱਖਣ ਦਾ ਰੱਖਣੀ ਚਾਹੀਦੀ ਆ, ਕਿਉਂਕਿ ਬਈ ਉਹਦੇ ਨਾਲ ਹੀ ਸਾਡੀ ਸਾਰੀ ਜ਼ਿੰਦਗੀ ਆ ਜਿਹੜੀ ਉਹ ਤੁਰਦੀ ਆ। ਜੇ ਅਸੀਂ ਕਹੀਏ ਇੰਨੀਆਂ ਪ੍ਰੋਪਰਟੀਆਂ, ਉਹ ਉਹ ਉਨੀ ਚੀਜ਼ ਨਹੀਂ ਬਣਦੀ ਗੀ। ਸੋ ਸਾਰੇ ਜਾਣੇ ਮੇਰੇ ਭੈਣ ਭਰਾ, ਸਾਰੇ ਜਿੰਨੇ ਵੀ ਦਰਸ਼ਕ ਆ, ਸਾਰੇ ਆਪਣਾ ਆਪਣਾ ਧਿਆਨ ਰੱਖੋ। ਅਸੀਂ ਦੇਖ ਲੈਂਦੇ ਹਾਂ ਵੀ ਚੱਲ ਆਹ ਚੀਜ਼ ਵਧੀਆ, ਪਰ ਵਧੀਆ ਜਿਹੜੀ ਖੁਰਾਕ ਆ ਘਰੇ ਬਣਾ ਕੇ ਉਹ ਆਪਾਂ ਜਿਹੜਾ ਖਾਣਾ ਖਾਂਦੇ ਹਾਂ ਉਹਨਾਂ ਦੇ ਵਿੱਚ ਬਹੁਤ ਕੁਛ ਆ। ਕੋਸ਼ਿਸ਼ ਕਰਿਆ ਕਰੋ ਵੀ ਆਪਣੀ ਸਿਹਤ ਦਾ ਸਭ ਤੋਂ ਪਹਿਲਾਂ ਨੰਬਰ ਵਨ ਧਿਆਨ ਰੱਖੋ ਅਤੇ ਬੱਚਿਆਂ ਦਾ ਆਪਾਂ ਧਿਆਨ ਰੱਖੀਏ। ਹੋਰ ਚੀਜ਼ਾਂ ਤਾਂ ਜਿਹੜੀਆਂ ਕੋਈ ਨਹੀਂ, ਕੱਪੜੇ ਲੀੜੇ ਜੇ ਬ੍ਰੈਂਡਡ ਨਹੀਂ ਵੀ ਪਾਏ ਉਹਨਾਂ ਬਿਨਾਂ ਸਰ ਜਾਊਗਾ। ਤਨ ਢੱਕਣ ਨੂੰ ਵਾਹਿਗੁਰੂ ਦੇਈ ਚੱਲੇ, ਸਿਰ 'ਤੇ ਛੱਤ ਦੇਈ ਚੱਲੇ, ਇਹਦੇ ਵਿੱਚ ਹੀ ਬਹੁਤ ਕੁਛ ਆ। ਅਤੇ ਸਾਰੇ ਮੇਰੇ ਜਿਹੜੇ ਦਰਸ਼ਕ ਆ ਅਤੇ ਸਰੋਤੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਿੱਘੀ ਜਿਹੀ ਸਤਿ ਸ੍ਰੀ ਅਕਾਲ ਕਹਿ ਦੇਣੀ ਹੈ ਤਾਂ ਠੰਡ, ਪਰ ਕੋਈ ਨਾ ਹੀਟ ਲੱਗੀ ਹੋਈ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਓਕੇ ਜੀ।